ਦੇਖ ਬਟਕਾ ਭਰਿਆ।
ਤਿਆਰੀ ਖਿੱਚੀ ਆ।
ਚੱਲ ਫਿਰ ਚੱਲੀਏ ਸਿਮਲੇ ਸੁਮਲੇ।
ਸ਼ਿਮਲੇ?
ਹਾਂ, ਸਿਮਲੇ ਜਾਣਾ ਟੂਰ ਤੇ।
ਮੈਨੂੰ ਪੁੱਛਿਆ ਹੀ ਨਹੀਂ।
ਤੇ ਮੈਨੂੰ ਪਤਾ ਸੀ ਉਹ ਤਾਂ ਮੈਂ ਤਿਆਰੀ ਹੋਊਗੀ।
ਐਂ ਵੀ ਨਹੀਂ ਹੈਗਾ ਵੀ ਮੋਟਰਸਾਈਕਲ ਤਾਂ ਆਪ ਸਾਫ਼ ਕਰ ਲਈਏ, ਜਮਾਂ ਨਹੀਂ ਆਖੇ ਲੱਗਦੇ, ਇਹ ਵੀ ਮੈਨੂੰ ਕਰਨਾ ਪੈਂਦਾ।
ਭਾਬੀ
ਹਾਂ।
ਆਪ ਹੀ ਮੋਟਰਸਾਈਕਲ ਸਾਫ਼ ਕਰਨ ਮੰਡੀ ਪਈ ਆ।
ਵੀ ਹੋਰ ਕੀ ਕਰਾਂ, ਆ ਜੱਸ ਦੇ ਤਾਂ ਕੰਮ ਇਹੋ ਜਿਹੇ ਨੇ। ਕਹਿ ਗਿਆ ਮੋਟਰਸਾਈਕਲ ਵੀ ਮੇਰਾ ਸਾਫ਼ ਕਰਦੀ, ਕਰੂੰਗੀ। ਮੈਂ ਕਿਹਾ ਕੋਈ ਗੱਲ ਨਹੀਂ।
ਬਸ ਐਸੇ ਕੰਮ ਨੂੰ ਰੱਖੀ ਹੋਈ ਆ ਤੈਨੂੰ।
ਕਿਉਂ?
ਕੀ ਹੋ ਗਿਆ?
ਤੇ ਕੰਮ ਆ ਇਹ ਮੇਰਾ, ਹੋਰ ਕੀ ਕੀ ਗੱਲ, ਮੈਂ ਮੋਟਰਸਾਈਕਲ ਨਹੀਂ ਸਾਫ਼।
ਫਿਰ ਮੈਂ ਕੀ ਆਖਿਆ? ਮੈਂ ਕਿਹਾ ਕਰ ਲਾ ਕੰਮ, ਮੈਂ ਤਾਂ ਹੀ ਕਿਹਾ, ਮੈਂ ਤਾਂ ਕੁਛ ਨਹੀਂ ਕਿਹਾ ਤੈਨੂੰ।
ਤੁਸੀਂ ਦੱਸੋ ਜੀ ਕਿਵੇਂ ਆਏ ਸੀ?
ਬਸ ਵੈਸੇ ਹੀ ਆ ਗਏ ਦਰਸ਼ਨ ਕਰਨ,
ਤੇਰੇ ਦਰਸ਼ਨ
ਹਾਲ ਚਾਲ ਪੁੱਛਣ ਆਏ ਸੀ। ਮੈਂ ਕਿਹਾ ਰੁੱਸ ਕੇ ਬਾਗੀ ਸੀ ਜਾ ਆਈ ਸੀ।
ਤੈਨੂੰ ਪਤਾ ਲੱਗ ਗਿਆ
ਹੋਰ ਹੁਣ
ਵੀ ਰੁੱਸ ਕੇ ਵਗ ਗਈ ਸੀ?
ਹੋਰ ਮੈਂ ਉਦੋਂ ਬਾਅਦ ਕਿੰਨੇ ਗੇੜੇ ਲਾ ਗਿਆ ਘਰੇ।
ਜੀ ਨੀ ਲੱਗਿਆ ਹੋਣਾ ਫਿਰ ਤੇਰਾ ਤਾਂ, ਹਨਾ?
ਤੇਰੇ ਬਿਨਾਂ ਲੱਗ ਸਕਦਾ ਜੀ?
ਹਾਂ, ਬਸ ਰਹਿਣ ਦਿਆ ਕਰ, ਕਿਉਂ ਫਾਇਦਾ ਕੋਈ?
ਲੈ ਕਿਉਂ ਜੀ?
ਤੇਰੀਆਂ ਤਾਂ ਨਾ ਆਹੀ ਗੱਲਾਂ ਰਹਿੰਦੀਆਂ ਹੀ ਆ, ਹੋਰ ਤਾਂ ਤੇਰੇ ਕੋਲ ਕੋਈ ਗੱਲ ਹੀ ਨਹੀਂ।
ਲੈ ਤੈਨੂੰ ਦੇਖ ਕੇ ਇਹੋ ਜਿਹੀਆਂ ਗੱਲਾਂ ਹੀ ਆਉਂਦੀਆਂ ਆਪੀ।
ਮੈਂ ਹੋਰ ਤੇਰੀ ਕੋਈ ਭਾਬੀ ਹੈ ਨਹੀਂ ਸਰੀਕੇ 'ਚ? ਇਹਨਾਂ ਦੇ ਉਹ ਸਾਹਮਣੇ ਘਰ ਵਾਲਿਆਂ ਦੇ, ਇੱਧਰਲੇ ਘਰ ਵਾਲਿਆਂ ਦੇ, ਫਿਰ ਉੱਥੇ ਕਿਉਂ ਨਹੀਂ ਜਾਂਦਾ?
ਭਾਬੀਆਂ ਦਾ ਬਥੇਰੀਆਂ,
ਮੁੜ ਮੁੜ ਮੇਰੇ ਕੋਲੇ ਕਿਉਂ ਨਾ?
ਜਿਹੜੀ ਗੱਲ ਤੇਰੇ ਚ ਉਹ ਹੋਰ ਸੀ ਉੱਥੇ।
ਐਂ ਕਿ ਜਿਹੜੇ ਛੱਤਰ ਤੂੰ ਮਾਰਦੇ ਆ, ਕੋਈ ਹੋਰ ਮਾਰਦੀ ਨਹੀਂ।
ਨਾ ਇਹ ਚ ਤਰ੍ਹਾਂ
ਆਦਤ ਆ ਛੱਤਰ ਖਾਣ ਦੀ।
ਨਾ ਨਾ ਉਹੀ ਫਰਕ ਹੁੰਦਾ ਬੰਦੇ ਬੰਦੇ ਦਾ।
ਚੰਗਾ ਤੂੰ ਸਹੀ ਸਹੀ ਦੱਸ, ਮਜ਼ਾਕ ਜਿਹਾ ਨਾ ਕਰ, ਵੀ ਕੀ ਕੰਮ ਆਇਆ ਸੀ? ਜੱਸ ਕੋਲ ਆਇਆ ਸੀ?
ਨਾ ਨਾ ਮੈਂ ਤਾਂ ਤੇਰੇ ਕੋਲ ਹੀ ਆਇਆ ਸੀ। ਮੈਂ ਪੁੱਛਿਆ ਮੈਂ ਹਾਲ ਚਾਲ ਆ ਵੀ ਕਾਹਤੋਂ ਭਾਗੀ ਸੀ ਭਾਬੀ ਰੁੱਸ ਕੇ।
ਜਦੋਂ ਤੈਨੂੰ ਰੁੱਸ ਕੇ ਜਾਣ ਦਾ ਰੀਜਨ ਪਤਾ ਗਾ ਵੀ ਕਿਉਂ ਗਈ ਸੀ, ਫਿਰ ਤੈਨੂੰ ਐਂ ਵੀ ਪਤਾ ਹੋਊਗਾ ਵੀ ਕਾਹਦੇ ਪਿੱਛੇ ਰੁੱਸ ਕੇ ਗਈ ਸੀ।
ਮੈਨੂੰ ਕਿੱਥੇ ਪਤਾ ਆ।
ਹੁਣ ਤਾਂ ਪਤਾ ਹੀ ਹੈ, ਇੰਨੇ ਗੇੜੇ ਮਾਰ ਗਿਆ, ਤੈਨੂੰ ਦੱਸਿਆ ਹੋਊ ਦੋਨਾਂ ਭਾਈਆਂ ਨੇ।
ਸਾਨੂੰ ਤਾਂ ਕਹਿੰਦੇ ਊਂ ਮਿਲਣ, ਮੈਨੂੰ ਤਾਂ ਕਹਿੰਦੇ ਊਂ ਮਿਲਣ ਗਏ ਆ। ਮੈਂ ਦੇਖ ਲਿਆ ਸੀ ਮੂੰਹ ਉਹਨਾਂ ਦਾ ਵੱਡੇ ਦਾ। ਜਸਨ ਤਾਂ ਕੋਈ ਹੱਸੀ ਖੇਡੀ ਜਾਂਦਾ ਸੀ। ਵੱਡੇ ਨੇ ਦੱਸਿਆ ਮੈਨੂੰ ਤਾਂ ਬਾਅਦ ਚ, ਕਹਿੰਦਾ ਯਾਰ ਐਂ ਕਰਕੇ ਰੁੱਸ ਕੇ ਭਾਗੀ ਤੇਰੀ ਭਰਜਾਈ।
ਜੱਸ ਨੂੰ ਕੋਈ ਪਰਵਾਹ ਨਹੀਂ ਸੀ।
ਉਹਨੇ ਤਾਂ ਕੀ ਕਹਿਣਾ,
ਫੋਨ ਤੇ ਫੋਨ ਤਾਂ ਜੱਸ ਹੀ ਕਰੀ ਗਿਆ ਗਾ, ਆ ਜਾ ਕਹਿੰਦਾ, ਆ ਜਾ, ਕਿਉਂ ਘਰ ਖਰਾਬ ਕਰਿਆ, ਮੇਰਾ ਜੀ ਨਹੀਂ ਲੱਗਦਾ।
ਉੱਧਰ ਰੋਟੀਆਂ ਤੋਂ ਤੰਗ ਹੁੰਦੇ ਹੋਣਗੇ।
ਕਿਉਂ ਕਹਿੰਦਾ ਮੇਰਾ ਜੀ ਨਹੀਂ ਲੱਗਦਾ, ਮੈਂ ਕੱਲਾ ਗਾ।
ਆਹ ਜੀ ਨਹੀਂ ਲੱਗਦਾ, ਹੱਸੀ ਖੇਡੀ ਜਾਂਦਾ ਸੀ ਵਧੀਆ। ਜਦੋਂ ਅਸੀਂ ਬਾਹਰੋਂ ਆਏ ਮਿਲਣਾ ਜੱਸ ਜਦੋਂ, ਉਦੋਂ ਮੇਰੇ ਨਾਲ ਹੱਸਦਾ ਖੇਡਦਾ ਹੈ ਵਧੀਆ। ਜੋ ਘਰੇ ਦੱਸਿਆ ਵੱਡੇ ਨੇ, ਉਦੋਂ ਬਾਅਦ ਉਹ ਜੱਸ ਪਰੇ ਵਗ ਗਿਆ। ਮੈਨੂੰ ਬਾਅਦ ਚ ਵੱਡੇ ਨੇ ਦੱਸਿਆ, ਕਹਿੰਦਾ ਐਂ ਕਰਕੇ ਆਹ ਗੱਲ ਹੋ ਗਈ ਯਾਰ, ਕਹਿੰਦਾ ਤੇਰੀ ਭਰਜਾਈ ਗੁੱਸੇ ਹੋ ਕੇ ਵਗ ਗਈ, ਕਹਿੰਦਾ ਉਹ ਐਂ ਕਹੀ ਜਾਂਦੀ ਆ ਕਿ ਮੈਨੂੰ ਤੰਗ ਕਰਦੇ ਆ। ਮੈਂ ਕਿਹਾ ਤੁਸੀਂ ਤੰਗ ਕਰਦੇ ਹੋ? ਮੈਂ ਕਿਹਾ ਕਮਾਲ ਆ,
ਤੇ ਹੋਰ ਤੰਗ ਹੀ ਆ, ਹੋਰ ਕੀ ਸੀ?
ਕੀ ਤੰਗ ਕਰਤਾ ਭਾਬੀ ਤੈਨੂੰ ਇਹਨਾਂ ਨੇ?
ਤੇ ਹੋਰ ਹੁਣ ਤੈਨੂੰ ਵੀ ਪਤਾ ਹੈਗਾ, ਤੂੰ ਨਿਆਣਾ ਤਾਂ ਹੈ ਹੀ ਨਹੀਂਗਾ, ਠੀਕ ਆ ਨਾ?
ਵਧੀਆ ਤੁਹਾਡਾ ਘਰ ਬਸਿਆ ਕਿਉਂ ਉਹ
ਵਿਆਹੀ ਬੇਸ਼ੱਕ ਚਾਹੇ ਮੈਂ ਉਹਨੂੰ ਆ, ਬਸਦੀ ਮੇਰੇ ਜੱਸ ਦੇ ਸਿਰ ਤੇ ਹੀ ਹੈਗੀ। ਤੇ ਜਦੋਂ ਜੱਸ ਹੀ ਨੀ ਮੇਰੇ ਆਖੇ ਲੱਗਦਾ, ਫੇਰ ਮੇਰੇ ਇੱਥੇ ਰਹਿਣ ਦਾ ਕੀ ਫਾਇਦਾ? ਹੁਣ ਮੈਂ ਵੀ ਨਾ ਪੂਰੇ ਸ਼ਰਤਾਂ ਰੱਖ ਕੇ ਫੇਰ ਆਈ ਹੈਗੀ।
ਇਹੋ ਜਿਹੀਆਂ ਸ਼ਰਤਾਂ ਕੌਣ ਰੱਖਦਾ ਹੁੰਦਾ ਕਿ ਬੱਚੇ ਚਾਹੀਦਾ ਮੈਨੂੰ ਤੇਰੇ ਤੋਂ, ਆਏ ਆ ਫਲਾਨਾ।
ਹਾਂ ਚਾਹੀਦਾ, ਮੈਂ ਕਿ ਲੁੱਕ ਕੇ ਕਹਿੰਦੀ ਆ, ਸ਼ਰੇਆਮ ਕਹਿੰਦੀ ਆ ਮੈਂ।
ਇਹ ਤਾਂ ਕਿਵੇਂ ਹੋ ਸਕਦਾ, ਕੱਲ੍ਹ ਨੂੰ ਦੋਨੇ ਭਾਈਆਂ 'ਚ ਫਰਕ ਪੈ ਜਾਊਗਾ।
ਨਹੀਂ ਪੈਂਦਾ।
ਚੱਲ ਦੇਖ ਲਓ ਭਈ, ਮਰਜ਼ੀ ਆ ਤੁਹਾਡੀ। ਐਂ ਨਾ ਝਾਕਿਆ ਕਰ ਤੂੰ ਮੇਰੇ ਵੀ ਨਹੀਂ।
ਕੋਈ ਗੱਲ ਨਹੀਂ। ਕਿਉਂ ਤੇਰੇ ਕੰਨੀ ਜਾਏ ਝਾਕਣ ਨੂੰ ਮੈਂ ਕੀ ਹੋਇਆ ਫਿਰ? ਮੇਰੀਆਂ ਅੱਖਾਂ ਝਾਕ ਸਕਦੀਆਂ।
ਬਾਹਲੇ ਵਾਰੀ ਕਿਹਾ ਮੈਂ ਤਾਂ, ਬਾਹਲੇ ਵਾਰੀ ਕਿਹਾ ਤੈਨੂੰ ਮੈਂ, ਐਂ ਨਾ ਝਾਕਿਆ ਕਰ।
ਅੱਛਾ, ਮੈਂ ਤੋਂ ਐ ਨੀਵੀਂ ਪਾ ਕੇ ਨਹੀਂ ਗੱਲ ਹੁੰਦੀ ਹੈਗੀ, ਤੂੰ ਮੂੰਹ ਇੱਧਰ ਕਰਕੇ ਗੱਲ ਕਰਨਾ, ਗੱਲ ਜਿਹੜੀ ਕਰਨੀ ਆ ਨਾ ਫੇਸ ਟੂ ਫੇਸ, ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰੇ।
ਹੋਰ। ਐਂ ਅੱਖਾਂ ਜਿਹੀਆਂ ਨਾ ਪਾਇਆ ਕਰ। ਬੰਦਾ ਹੋਵੇ ਫਿਰ ਤਾਂ ਅੱਖਾਂ 'ਚ ਅੱਖਾਂ ਪਾ ਕੇ ਵੀ ਗੱਲ ਕਰਦੇ ਬੰਦਾ, ਹੁਣ ਤੇਰੇ ਨਾਲ ਕਿਵੇਂ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਾਂ? ਐ ਮਨ ਭੜਕਦਾ ਬੰਦੇ ਦਾ।
ਅੱਛਾ ਚੰਗਾ, ਹੋਰ ਦੱਸ, ਚਾਹ ਪਾਣੀ ਕਿ ਬਸ ਆਈ ਆਇਆ ਸੀ?
ਹੋਰ। ਚਾਹ ਨਹੀਂ ਕਦੇ ਦੁੱਧ ਹੀ ਪੀਵਾਂਗੇ।
ਚੱਲ ਕੋਈ ਨੀ, ਆ ਜਾ ਫਿਰ ਉਧਰ, ਜੱਸ ਉੱਧਰ ਬੈਠਾ ਹੋਊਗਾ।
ਜੱਸ ਤਾਂ ਹੈ।
ਕਿਵੇਂ ਹੋ?
ਵਧੀਆ, ਤੂੰ ਸੁਣਾ ਆਪਦਾ।
ਠੀਕ ਹੈ, ਵਧੀਆ।
ਹੋਰ ਫਿਰ?
ਕਿਵੇਂ ਫਸਲਵਾੜੀ?
ਫਸਲਵਾੜੀ ਵਧੀਆ।
ਬੀਜਤਾ ਨਰਮਾ ਨੂਰਮਾ?
ਨਰਮਾ ਬੀਜਤਾ।
ਅੱਛਾ, ਤੇ ਹੁਣ ਫਿਰ ਕੀ ਕਰਦਾ ਨਾ?
ਬਸ ਵਿਹਲੇ ਹੁਣ।
ਜਮਾ ਵਿਹਲਾ ਹੋ ਗਿਆ?
ਜਮਾਂ ਵਿਹਲੇ ਹੋ ਗਏ ਹੁਣ। ਹੋਰ ਕਿਵੇਂ ਆ ਹੁਣ ਤਾਂ ਫਿਰ ਤੰਗ ਤੁੰਗ ਕਰਦੇ ਤਾਂ ਨਾ ਹੁਣ?
ਹੈਂ? ਨਾ ਨਾ, ਕੋਈ ਨਹੀਂ ਤੰਗ ਕਰਦਾ ਆਪਾਂ ਨੂੰ।
ਅੱਛਾ,
ਮੈਂ ਆਪਾਂ ਨੂੰ ਕਿਹੜਾ ਤੰਗ ਕਰਨ ਵਾਲਾ ਜੰਮਿਆ, ਤੈਨੂੰ ਪਤਾ ਤਾਂ ਹੈਗਾ।
ਠੀਕ ਹੈ। ਹੋਰ ਫਿਰ?
ਠੀਕ ਹੈ, ਵਧੀਆ। ਝੋਨਾ ਝੂਨਾ ਕਦੋਂ ਕੁ ਲੱਗੇਗਾ ਲਾਉਣ?
ਝੋਨਾ ਤਾਂ ਆਪਾਂ ਲਾਉਂਦੇ ਨਹੀਂ।
ਲਾਉਂਦੇ ਨਹੀਂ?
ਨਾ, ਨਰਮਾ ਹੀ ਆ ਆਪਣਾ ਤਾਂ ਸਾਰਾ।
ਅੱਛਾ। ਸੋਨੀ, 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 ਚਾਹ ਲਿਆ।
ਆ ਲੋ, ਲਈ ਤਾਂ ਆਉਂਦੀ ਸੀਗੀ ਚਾਹ, ਉਹੀ ਲੱਗ ਗਿਆ ਬੋਲ ਮਾਰਨ।
ਉਹ ਫਿਰ ਮੈਂ ਕਿਹਾ ਚੱਲ ਤੂੰ ਤਾਂ ਟਾਈਮ ਹੀ ਬੜਾ ਲਾਤਾ।
ਟਾਈਮ ਤਾਂ ਫਿਰ ਲੱਗ ਹੀ ਜਾਂਦਾ ਹੁੰਦਾ ਹੈਗਾ, ਚਾਹ ਬਣਾਉਣ ਲੱਗ ਗਈ ਮੈਂ।
ਚਲੋ ਵਧੀਆ।
ਹੋਰ?
ਉਹ ਯਾਰ ਮਿੱਤਰ ਆਏ ਤੇ ਤਾਂ ਕਿਹੜਾ ਚਾਹ ਪਾਣੀ ਬਣ ਗਿਆ, ਅਗਲੇ ਨੂੰ ਐਂ ਹੋ ਜਾਂਦਾ ਵੀ ਸਾਨੂੰ ਚਾਹ ਪੀਤੇ ਉਹਨਾਂ ਨੇ ਮੁੜਨਾ ਨਾ।
ਨਾ ਨਾ, ਪਰ ਐਂ ਤਾਂ ਮੈਨੂੰ ਪਤਾ ਹੀ ਸੀ ਵੀ ਆ।
ਕਿਵੇਂ ਆ ਬੱਚੇ ਬਾਈ?
ਬੱਚੇ ਕਿਹੜੇ ਹੋਣੇ ਹੈਗੇ? ਆ ਬੈਠਾ ਹੈਗਾ ਬੱਚਿਆਂ ਵਾਲਾ, ਇਹ ਬੱਚੇ ਹੋਣਗੇ ਇਹਦੇ?
ਕਿਉਂ ਏ, ਕੀ ਗੱਲ?
ਮੇਰੇ ਤਾਂ ਕੋਈ ਕਮੀ ਨਹੀਂ।
ਕਮੀ ਨਹੀਂ।
ਕਿਉਂ?
ਐਂ ਪੁੱਛ ਵੀ ਕਮੀ ਕੀ ਨਹੀਂ ਹੈਗੀ, ਦਾਰੂਆਂ ਪੀਂਦਾ, ਨਸ਼ੇ ਕਰਦਾ, ਐਂ ਬੱਚੇ ਹੋਣਗੇ?
ਇਹ ਤਾਂ ਗਲਤ ਹੈ ਗੱਲ ਯਾਰ ਤੇਰੀ ਫਿਰ।
ਉਹ ਛੱਡਦੇ ਆ ਸਾਰਾ ਕੁਛ ਯਾਰ, ਐਂ ਹੁਣ ਦਾਰੂ ਪੀ ਲਈ ਘੁੱਟ ਯਾਰ ਕਿਤੇ ਉਹ
ਕੋਈ ਦਵਾਈ ਬੂਟੀ ਦਵਾਓ ਇਹਨੂੰ ਕੋਈ।
ਦਵਾਈਆਂ ਬੂਟੀਆਂ ਬਥੇਰੀਆਂ ਖਾਧੀਆਂ, ਦਵਾਈਆਂ ਬੂਟੀਆਂ ਤਾਂ ਕੋਈ ਅੰਤ ਹੀ ਨਹੀਂ ਹੈਗਾ।
ਅੱਛਾ।
ਦਵਾਈਆਂ ਕੀ ਅਸਰ ਕਰਨਗੀਆਂ ਜਦੋਂ ਨਸ਼ੇ ਨਹੀਂ ਛੱਡਣੇ ਹੈਗੇ। ਸੁਰਤ ਤਾਂ ਰਹਿੰਦੀ ਨਹੀਂ ਵੀ ਮੈਂ ਕੁਮਾਰਾਂ ਕਿ ਮੈਂ ਵਿਆਹ ਹੈਗਾ, ਕਿੱਥੇ ਪਿਆਂਗਾ, ਕਿੱਥੇ ਬੈਠਾਂਗਾ, ਜਦੋਂ ਇਹਨੂੰ ਕੋਈ ਸੁਰਤ ਹੀ ਨਹੀਂ।
ਅੱਛਾ।
ਚੱਲ
ਅੱਖਾਂ ਮੀਚ ਕੇ ਬੈਠਾ ਰਹੂਗਾ ਕੱਲਾ।
ਤਾਂ ਗਲਤ ਆ ਗੱਲ ਯਾਰ ਤੇਰੀ।
ਮੈਂ ਜਾਰੀ ਜੱਟ ਦੀ ਤੂੰ ਤਾਂ ਮੋਛ ਬਚਾਓ, ਕਹਿੰਦਾ ਟੁੱਟਦੀ ਨਹੀਂ, ਆਪਾਂ ਇੱਕੋ ਹੀ ਆ ਯਾਰ, ਭਾਈ ਭਾਈ ਆ।
ਜਾਰੀ ਤਾਂ ਹੈਗੀ ਚੱਲ ਤੇਰੇ ਨਾਲ।
ਤੂੰ ਹੋਇਆ ਕਿ ਮੈਂ ਹੋਇਆ ਯਾਰ, ਇੱਕੋ ਗੱਲ ਹੀ ਆ।
ਥੱਲੇ ਮਖਾਣੇ ਪਾਉਣ ਜੰਮਦਾ ਗਾ ਬਸ।
ਆਪਾਂ ਨੂੰ ਤਾਂ ਜਵਾਕ ਚਾਹੀਦੇ ਨਾ।
ਮੈਂ ਤਾਂ ਆਪ ਇਹ ਵਿਆਹ ਕਰਾਉਣਾ ਹੈਗਾ।
ਆਹ ਤੂੰ ਛੜਾਂਗਾ।
ਹੂੰ।
ਹਾਂ, ਫਿਰ ਤੂੰ ਵਿਆਹ ਕਰਾਉਣਾ ਕੁਮਾਰਾ ਨਾ ਨਾ ਸਮਝ, ਛੜਾਂਗਾ।
ਸੜਾ ਹੀ ਆ।
ਹਾਂ, ਐਡੀਆਂ ਐਡੀਆਂ ਉਮਰਾਂ ਦੇ ਬੈਠੇ ਹੈਗੇ, ਕੀ ਤੁਹਾਡੇ ਜਵਾਕ ਹੋਣਗੇ? ਐਂ ਕੀ ਝਾਕਦਾਂਗਾ?
ਜਵਾਕ ਤਾਂ ਹੋ ਹੀ ਜਾਣਗੇ, ਬੈਠਣਾ ਨੀ ਕੋਲੇ ਖੜਨਾ ਨੀ, ਟੱਪੀ ਜਾਊਗੀ। ਆਹੋ।
ਸਭ ਪਤਾ ਗਾ ਮੈਨੂੰ।
ਕੀ ਪਤਾ ਹੈਗਾ?
ਆਪਦੇ ਮੂੰਹੋਂ ਨਹੀਂ ਦੱਸਣਾ ਚਾਹੁੰਦਾ ਨਾ, ਨਾ ਦੱਸ। ਤੈਨੂੰ ਐਂ ਵੀ ਕੰਮ ਨੀ, ਮੈਨੂੰ ਬਾਰ-ਬਾਰ ਪੁੱਛਦੀ ਹੈਗੀ ਹਨਾ। ਸਭ ਮਤਲਬ ਹੀ ਨੇ, ਕੋਈ ਨਹੀਂ ਕਿਸੇ ਨੂੰ ਕੋਈ ਵੀ ਕਿੰਨੇ ਵੀ ਪਿਆਰ ਕਰਦਾ। ਤੂੰ ਕੋਈ ਸ਼ੱਕ ਕਰੀ ਜਾਵੇਂ ਪਿਆਰ, ਪਰ ਤੈਨੂੰ ਨਹੀਂ ਕੋਈ ਪਿਆਰ ਕਰਦਾ ਮੇਰੇ ਤੋਂ ਇਲਾਵਾ।
ਕੀ ਮਤਲਬ ਤੇਰੇ ਕਹਿਣ ਦਾ?
ਮਤਲਬ ਕੀ ਹੈ ਤੈਨੂੰ ਪਤਾ ਨਹੀਂ ਹੈਗਾ ਕੀ ਮਤਲਬ ਆ? ਮੈਨੂੰ ਪਤਾ ਹੀ ਹੈ।
ਕੀ ਪਤਾ?
ਹਾਂ, ਜਿਹਨੂੰ ਤੂੰ ਪਿਆਰ ਕਰਦਾ ਸੀ ਛੱਡ ਗਈ ਤੈਨੂੰ।
ਤੇ ਤੂੰ ਕਿਉਂ ਖੁਸ਼ ਹੁੰਨੀ ਆ?
ਮੈਂ ਖੁਸ਼ ਨਹੀਂ ਹੈਗੀ।
ਆਹ, ਖੁਸ਼ ਨਹੀਂ ਹੈਗੀ, ਹੱਸੀ ਤਾਂ ਜਾਨੀ ਆ।
ਮੈਂ ਆਈ ਨਹੀਂ ਹੱਸਦੀ ਹੈਗੀ।
ਹੂੰ।
ਮੈਂ ਤਾਂ ਐਂ ਹੱਸਦੀ ਹੈਗੀ ਵੀ ਵਧੀਆ ਹੋ ਗਿਆ ਤੈਨੂੰ ਛੱਡ ਗਈ।
ਹਾਂ ਹਾਂ, ਤੈਨੂੰ ਤਾਂ ਖੁਸ਼ੀ ਮਿਲਣੀ ਹੈਗੀ, ਤੈਂ ਹੋਰ ਕੀ ਕਰਨਾ ਗਾ?
ਪਰ ਤੇਰਾ ਮੂੰਹ ਇੰਨਾ ਸਾਈਡ ਦੇਖ ਕੇ ਨਹੀਂ ਨਾ ਖੁਸ਼ ਹੁੰਦੀ ਮੈਂ।
ਹਾਂ, ਸਾਈਡ ਦੇਖ ਕੇ ਨਾਲੇ ਹੋਰ ਤੂੰ ਤਾਂ ਵੰਡ ਲੱਡੂ।
ਮੋਤੀ ਚੂਰ ਦੇ ਵੰਡਾ।
ਕਰ ਲੈ ਕਰ ਲੈ ਮਜ਼ਾਕ, ਕੋਈ ਨਾ, ਟਾਈਮ ਤਾਂ ਮੇਰਾ ਵੀ ਆਊਗਾ, ਰੱਬ ਸੁਣੂਗਾ, ਕੋਈ ਨਾ।
ਪਰ ਇੰਨਾ ਕਾਹਦਾ ਸਾਈਡ ਹੋ ਰਿਹਾ ਗਾ ਜਦੋਂ ਯਾਰ ਮੈਂ ਤੈਨੂੰ ਸਭ ਕੁਛ ਦੇਈ ਜਾਂਦੀ ਹੈਗੀ, ਮੈਂ ਤੈਨੂੰ ਪਿਆਰ ਕਰਦੀ ਆ, ਫਿਰ ਕਿਉਂ ਦੁਖੀ ਹੋ ਰਿਹਾ ਤੂੰ?
ਕਰ ਓਏ ਯਾਰ, ਤੈਨੂੰ ਤੈਨੂੰ ਕੀ ਦੁੱਖ ਤਕਲੀਫ ਆ? ਸਾਈਡ ਆਂਗਾ ਮੈਂ ਆਂਗਾ, ਤੂੰ ਹੀ ਲਾ ਰੱਖੀ ਆ।
ਤੇ ਤੇਰਾ ਮੈਂ ਮੂਡ ਸੈੱਟ ਕਰ ਰਹੀ ਹਾਂ ਤੈਨੂੰ।
ਮੂਡ ਸੈੱਟ ਕਰ ਰਹੀ ਨਾਲੇ ਹੋਰ।
ਛੱਡ ਦੇ ਖਹਿੜਾ। ਤੈਨੂੰ ਜਦੋਂ ਬਾਰ-ਬਾਰ ਮੈਂ ਕਹੀ ਜਾਂਦੀ ਵੀ ਦੁਨੀਆ ਮਤਲਬੀ ਹੈ, ਕੋਈ ਨਹੀਂ ਕਿਸੇ ਨੂੰ ਪਿਆਰ ਕਰਦਾ।
ਕੋਈ ਨਾ, ਕੋਈ ਨਾ, ਕੋਈ ਨਾ।
ਉਹ ਤਾਂ ਮੈਂ ਹੀ ਹੈਗੀ ਜਿਹੜੀ ਤੈਨੂੰ ਪਿਆਰ ਕਰਦੀ ਆ ਤੇ ਜ਼ਿੰਦਗੀ ਭਰ ਲਈ ਤੇਰਾ ਸਾਥ ਵੀ ਨਿਭਾਉਂਗੀ, ਛੱਡਦੀ ਨਹੀਂ ਮੈਂ ਤੈਨੂੰ।
ਹੂੰ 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 ਹੂੰ। ਕੋਈ ਨਾ, ਫਿਰ ਵਧੀਆ ਗੱਲ ਹੈ ਨਾ ਛੱਡੀ।
ਫਿਰ ਮੂਡ ਸੈੱਟ ਕਰ ਲਾ।
ਵਗ ਜਾ, ਮੇਰਾ ਮੂਡ ਸੈੱਟ ਹੀ ਹੈਗਾ, ਮੈਨੂੰ ਇਕੱਲੇ ਨੂੰ ਛੱਡ ਦੇ ਪਲੀਜ਼, ਠੀਕ ਹੈ ਨਾ?
ਚੰਗਾ ਚੱਲ ਫਿਰ ਸਭ ਮੂੰਹ ਸੈੱਟ ਕਰ ਲਾ, ਮੈਂ ਇਕੱਲੇ ਨੂੰ ਛੱਡ ਦੂੰ, ਠੀਕ ਹੈ?
ਛੱਡ ਦੇ, ਵਗ ਜਾ।
ਸਾਈਡ ਜਿਹਾ ਨਾ ਹੋ ਕੇ ਪਏ ਫਿਰ। ਹਾਂ, ਦਿਲ ਦੁਖਦਾ ਗਾ ਮੇਰਾ ਜਦੋਂ ਤੂੰ ਸਾਈਡ ਹੁੰਦਾ।
ਹਾਂ ਹਾਂ, ਦੁੱਖ ਦਾ ਇਹਦਾ ਵੱਡੀ ਹੀਰ ਦਾ ਖਪਾ ਛੱਡਿਆ ਇਹਨੇ। ਇਹ ਹੱਸਦੀ ਹੈਗੀ ਮੇਰੇ ਤੇ।
ਕਿੱਧਰ?
ਹਾਂ, ਕੰਮ ਜਾ ਕੇ ਆਉਣਾ ਯਾਰ।
ਕਿੱਥੇ ਜਾਣਾਗਾ?
ਕਿਤੇ ਜਾ ਕੇ ਆਉਣਾ ਹੈਗਾ।
ਅੱਛਾ।
ਚਾਬੀ ਤਾਂ ਦੇ ਦੇ।
ਨਹੀਂ, ਮੈਨੂੰ ਪਤਾ ਹੀ ਹੈ ਤੂੰ ਕਿੱਥੇ ਜਾਣਾ।
ਕਿੱਥੇ ਜਾਣਾ ਹੈਗਾ?
ਹਾਂ, ਮੂੰਹ ਬੁਸਿਆ ਜਾ ਕਰ ਰੱਖਿਆ ਹੈਗਾ, ਹੁਣ ਠੇਕੇ ਤੇ ਜਾਵੇਂਗਾ, ਹੋਰ ਕਿੱਥੇ ਜਾਏਂਗਾ?
ਮੈਂ ਕਿਉਂ ਜਾਊਂ ਠੇਕੇ ਤੇ ਯਾਰ?
ਹੋਰ ਫਿਰ?
ਤੂੰ ਸੋਨੀ ਚਾਬੀ ਦੇ ਦੇ ਯਾਰ, ਜਵਾਕਾਂ ਜਿਹੀਆਂ ਵਾਲੀਆਂ ਗੱਲਾਂ ਨਾ ਕਰਿਆ ਕਰ, ਠੀਕ ਹੈ ਨਾ?
ਅੱਛਾ, ਮੈਂ ਜਵਾਕਾਂ ਵਾਲੀਆਂ ਗੱਲਾਂ ਕਰਦੀ ਆ?
ਫਿਰ ਹੋਰ।
ਮੈਨੂੰ ਪਤਾ ਹੀ ਹੈਗਾ ਤੂੰ ਮੂੰਹ ਐ ਬਣਾ ਰੱਖਿਆ, ਕੀ ਲੈਣਾਗਾ ਤੂੰ, ਕਿਉਂ ਨਹੀਂ ਖਹਿੜਾ ਛੱਡਦਾ? ਨਾਲ ਤੈਨੂੰ ਧੋਖਾ ਮਿਲ ਗਿਆ, ਫੇਰ ਵੀ ਨੀ ਤੂੰ ਸੁਧਰਦਾ ਹੈਗਾ।
ਤੂੰ ਮੇਰਾ ਖਹਿੜਾ ਛੱਡਦੀ ਆ?
ਕਿਉਂ ਛੱਡਾਂ? ਮੈਂ ਤੈਨੂੰ ਪਿਆਰ ਕਰਦੀ ਆ।
ਫੇਰ ਮੈਂ ਵੀ ਉਹਨੂੰ ਪਿਆਰ ਕਰਦਾ, ਮੈਂ ਕਿਉਂ ਛੱਡਾਂ ਯਾਰ?
ਉਹ ਜਦੋਂ ਤੈਨੂੰ ਪਤਾ ਹੈਗਾ ਵੀ ਨਹੀਂ ਕੋਈ ਹੋਰ ਪਿਆਰ ਕਰਦਾ, ਜਦੋਂ ਮੈਂ ਪਿਆਰ ਕਰਦੀ ਹਾਂ, ਤੂੰ ਮੈਨੂੰ ਪਿਆਰ ਕਰ ਲੈ, ਕੀ ਦਿੱਕਤ ਆ ਤੈਨੂੰ?
ਕਿਵੇਂ ਕਰ ਲਾਂ? ਮੈਨੂੰ ਦਿੱਕਤ ਕੀ ਹੋਣੀ ਹੈਗੀ?
ਮੇਰੀ ਗੱਲ ਸੁਣ ਯਾਰ, ਤੈਨੂੰ ਮੈਂ ਬਾਰ-ਬਾਰ ਸਮਝਾਈ ਜਾਂਦੀ ਹਾਂ, ਠੀਕ ਆ ਨਾ? ਮੈਂ ਵਿਆਹ ਕਰਾ ਕੇ ਕਿਸ ਲਈ ਆਈ ਸੀ? ਤੂੰ ਜਵਾਬ ਦੇਤਾ ਸੀ ਪਹਿਲਾਂ ਚ, ਮੈਂ ਪਸੰਦ ਤੈਨੂੰ ਕਰਿਆ ਸੀ, ਤੂੰ ਜਵਾਬ ਦਿੱਤਾ। ਮੈਂ ਤੇਰੇ ਭਾਈ ਨਾਲ ਵਿਆਹ ਕਰਾ ਕੇ ਕਿਉਂ ਆਈ? ਕਿਉਂਕਿ ਮੈਂ ਤੈਨੂੰ ਪਿਆਰ ਕਰਦੀ ਸੀ, ਤੇਰੇ ਮਾਰੇ ਮੈਂ ਧੁਰ ਤੋਂ ਲੈ ਕੇ ਪਿਆਰ ਕਰਦੀ ਹੁੰਦੀ ਹਾਂ ਤੈਨੂੰ। ਕਿੰਨੇ ਸਾਲ ਹੋ ਗਏ ਮੈਨੂੰ ਇਸ ਘਰ 'ਚ ਰਹਿੰਦੀ ਨੂੰ।
ਫੇਰ
ਫੇਰ ਕੀ? ਫੇਰ ਤੂੰ ਸਮਝਦਾ ਕਿਉਂ ਨਹੀਂ?
ਕੀ ਸਮਝਾਂ ਮੈਂ?
ਸਾਰੇ ਹੱਕ ਤੈਨੂੰ ਮੈਂ ਦਿੱਤੇ ਹੈਗੇ ਤੈਨੂੰ ਸਾਰੇ ਹੱਕ।
ਫੇਰ
ਵਿਆਹੀ ਤੇਰੇ ਭਰਾ ਨੂੰ ਆ, ਕਦੇ ਅੱਜ ਤੱਕ ਐਂ ਕਰਕੇ ਮੈਨੂੰ ਟੱਚ ਵੀ ਨਹੀਂ ਕਰਿਆ ਹੈ।
ਤਾਂ ਉਹਦਾ ਜਵਾਕ ਨਹੀਂ ਹੋਇਆ ਹੈਗਾ, ਨਹੀਂ ਹੁਣ ਨੂੰ ਟੀਮ ਨਾ ਬਣ ਜਾਂਦੀ।
ਬਣਾ ਲਾ ਟੀਮ, ਮੈਂ ਤਾਂ ਤਿਆਰ ਆ ਟੀਮ ਬਣਾਉਣ ਨੂੰ।
ਕਿਉਂ ਬਣਾਵਾਂ? ਲੈ ਹੈ ਦੇਖ ਫਿਰ ਜਿਹਨੂੰ ਵਿਆਹੀ ਉਹਦੇ ਨਾਲ ਜਾਣਾ ਯਾਰ। ਤੂੰ ਸੋਹਣੀ ਹੱਦ ਹੋ ਗਈ, ਚਾਬੀ ਦੇ ਬਸ, ਗੱਲ ਖਤਮ।
ਗੱਲ ਖਤਮ ਨਹੀਂ ਹੋਗੀ, ਗੱਲ ਸੁਣ ਲੈ ਮੇਰੀ, ਕਿਤੇ ਮਰਜੀ ਜਾ, ਕਿਤੇ ਧੱਕੇ ਮਰਜੀ ਖਾਈ ਚੱਲ, ਆਖਰ ਨੂੰ ਤਾਂ ਨਾ ਇੱਥੇ ਹੀ ਆਵੇਂਗਾ, ਇਸ ਦਿਲ ਤੇ ਰਾਜ ਕਰੇਂਗਾ, ਸਮਝ ਗਿਆ ਨਾ?
ਕੋਈ ਗੱਲ ਹੈਗੀ? ਜਵਾਕਾਂ ਦੀ ਖੇਡ ਹੈਗੀ ਊਈਂ।
ਹੁਣ ਤੱਕ ਤਾਂ ਮੈਂ ਕਹਿ ਦਿੰਦੀ ਹੁੰਦੀ ਸੀਗੀ ਮੈਂ ਵਗ ਜੂੰਗੀ, ਐਂ ਕਰ ਦੂੰ, ਵਾਹ ਕਰ ਦੂੰ, ਮੈਂ ਰਹਿੰਦੀ ਨਹੀਂ ਇੱਥੇ, ਪਰ ਹੁਣ ਚਾਹੇ ਜ਼ਬਰਦਸਤੀ ਮੰਨ ਲਾ, ਜ਼ਬਰਦਸਤੀ ਪਿਆਰ ਕਰਵਾਉਂਗੀ ਤੇਰੇ ਤੋਂ।
ਤੂੰ ਤਾਂ ਚੜੇਲ ਵਾਂਗੂ ਨਾਲ ਹੀ ਚੁੰਬੜ ਗਈ।
ਇਹ ਜੱਟੀ ਦੀ ਹਿੰਟ ਹੈਗੀ ਹੁਣ, ਠੀਕ ਹੈ ਨਾ?
ਫਿਰ ਜੱਟ ਬੁੱਗੇ ਹਿੰਡੀ ਭੰਨਦਾ, ਹੋਰ ਕੰਮ ਕੀਤੀ ਕੁਛ ਨਹੀਂ।
ਕਿਤੇ ਨਹੀਂ ਜਾਣਾ ਹੈ। ਫਿਰ ਭੰਨ ਦੇ ਹਿੰਡ ਮੇਰੀ, ਬਸ
ਭੰਨੀ ਜਾਊਗੀ, ਭੰਨੀ ਜਾਊਗੀ।
ਫਿਰ ਕਿਤੇ ਨੀ ਜਾਣਾ ਜਾ।
ਨਹੀਂ ਮੈਂ ਕੀ ਫਿਰ ਉਹਨੂੰ ਮਾੜਾ ਮੋਟਾ ਗੇੜਾ ਛੇੜਾ ਤਾਂ ਦੇਉਣ ਦੇ, ਫਿਰ ਉਹਨੂੰ ਵਕਤ ਜਾਣ ਦੇ ਯਾਰ, ਐਂ ਕਾਹਤੋਂ ਕਰਦੀ ਹੈਗੀ?
ਨਹੀਂ ਜਾਣ ਦੇਣਾ ਮੈਂ।
ਕਿਉਂ?
ਬਸ ਤੈਨੂੰ ਜਦੋਂ ਕਹੇ ਤਾਂ ਵੀ ਨਹੀਂ ਜਾਣਾ ਤਾਂ ਨਹੀਂ ਜਾਣਾ।
ਚਾਰ ਪਾਉਣਾ ਮੈਥੋਂ?
ਹਾਂ, ਚਾਰ ਪਵਾਉਣਾ, ਉੱਧਰ ਆ ਜਾ।
ਉਹ ਕਿਤੇ ਜਾਣ ਨੀ ਦੀ ਬਾਤ ਨਹੀਂ, ਪਤਾ ਨਹੀਂ ਕਹੇ ਜਿਹੀ ਹੈ ਕਹੇ ਜਿਹੀ ਨਾ।
ਕਹੀ ਜੀ ਕੀ ਹੈਗੀ, ਜਿਹੇ ਜੀ ਹੈਗੀ ਆ ਉਹੀ।
ਹੋਰ ਕਿੰਨਾ ਤਪਾ ਛੱਡਿਆ ਹੈਗਾ।
ਤਾਂ ਸਹੀ। ਅੱਛਾ,
ਫੇਰ ਲੱਗ ਗਿਆ ਫੋਨ ਤੇ।
ਇੱਕ ਮਿੰਟ, ਚੱਲ ਮੈਂ ਬਾਅਦ ਚ ਕਰਦਾ ਯਾਰ। ਹਾਂ ਫਿਰ ਲਿਆ ਜੀ ਦਾ ਯਾਰ, ਹੁਣ ਮੈਂ ਫੋਨ ਜਮੀ ਬੰਦ ਕਰਦਾ।
ਲਿਹਾਜੀ ਦਾ।
ਹਾਂ।
ਮੈਂ ਤੈਨੂੰ ਐਂ ਥੋੜੀ ਕਿਹਾ ਵੀ ਤੂੰ ਫੋਨ ਕਿਉਂ ਸੁਣਦਾ।
ਫਿਰ ਤੂੰ ਫਿਰ ਆਏ ਫਿਰ ਅੱਛਾ ਫੋਨ ਵੀ ਨਾ ਸੁਣਾ।
ਐਂ ਮੈਂ ਐਂ ਕਹਿੰਦੀ, ਮੈਂ ਤੈਨੂੰ ਐਂ ਥੋੜੀ ਕਿਹਾ ਵੀ ਫੋਨ ਕਿਉਂ ਸੁਣਦਾ।
ਹਾਂ, ਫਿਰ ਹੋਰ ਮੈਂ ਕੀ ਕਰਾਂ ਦੱਸ?
ਕੀ ਕਰਨਾ?
ਲੈ ਉਹੀ ਗੱਲਾਂ, ਮੈਂ ਫੋਨ ਵੀ ਨਾ ਸੁਣਾ, ਹੱਦ ਹੋ ਗਈ ਤੇਰੇ ਲਈ ਜਮਾ ਯਾਰ।
ਪਿਆਰ ਕਰ ਮੈਨੂੰ, ਹੋਰ ਕੀ ਕਰਨਾ?
ਐਂ ਕਾਹਤੋਂ ਕਰਦੀ ਹੁੰਦੀ ਆ ਤੂੰ? ਤੈਨੂੰ ਪ੍ਰੋਬਲਮ ਕੀ ਹੈ?
ਮੇਰੀ ਪ੍ਰੋਬਲਮ ਤੈਨੂੰ ਪਤਾ ਹੀ ਨਹੀਂ। ਇੱਕ ਵਾਰੀ ਮੇਰੇ ਤੇ ਵਿਸ਼ਵਾਸ ਤਾਂ ਕਰਕੇ ਦੇਖ।
ਹੁਣ ਤਾਂ ਮੈਨੂੰ ਕਿਸੇ ਜਨਾਨੀ ਤੇ ਵਿਸ਼ਵਾਸ ਨਹੀਂ ਜਦੋਂ ਦਿਲ ਟੁੱਟਿਆ ਹੈਗਾ।
ਸਾਰੀਆਂ ਜਨਾਨੀਆਂ ਇੱਕੋ ਜਿਹੀਆਂ ਨਹੀਂ ਹੁੰਦੀਆਂ ਗੀਆਂ। ਮੈਂ ਤਾਂ ਤੈਨੂੰ ਸ਼ੁਰੂ ਤੋਂ ਹੀ ਪਿਆਰ ਕਰਦੀ ਹਾਂ।
ਮੇਰੇ ਲਈ ਤਾਂ ਇੱਕੋ ਜਿਹੀ ਬਣ ਗਈਆਂ।
ਤੂੰ ਮੇਰੇ ਤੇ ਵਿਸ਼ਵਾਸ ਤਾਂ ਕਰਕੇ ਦੇਖ, ਤੈਨੂੰ ਹਰ ਸੁੱਖ ਦਊਂਗੀ ਉਹ ਜਿਹੜਾ ਜਨਾਨੀ ਤੋਂ ਮਿਲਣਾ ਚਾਹੀਦਾ।
ਹੁਣ ਨਹੀਂ, ਹੁਣ ਤਾਂ ਮੈਂ ਵਿਆਹ ਵੀ ਨਹੀਂ ਕਰਾਉਂਦਾ।
ਵਿਆਹ ਵੀ ਨਹੀਂ ਕਰਾਉਂਦਾ। ਨਾ ਕਰਾਂ ਫਿਰ, ਮੈਂ ਤਾਂ ਇਹੀ ਚਾਹੁੰਦੀ ਹਾਂ ਮੇਰੇ ਨਾਲ ਰਹੇ ਤੂੰ।
ਨਾ ਨਾ, ਤੇਰੇ ਨਾਲ ਰਹਿਣਾ, ਇਕੱਲਾ ਰਹੂੰ।
ਕਿਉਂ ਇਕੱਲਾ ਰਹੇਗਾ?
ਮੇਰੀ ਮਰਜ਼ੀ। ਚੱਲ ਉਹਦਾ ਠੀਕ ਹੈ, ਮਜ਼ਾਕ ਕਰੀ ਜਾਂਦਾ ਬੱਚੇ, ਮਜ਼ਾਕ ਕਰੀ ਜਾਂਦਾ।
ਤੇਰੀ ਮਰਜ਼ੀ।
ਤੂੰ ਮੈਨੂੰ ਐਂ ਦੱਸ, ਚੱਲ ਹੁਣ ਆਹ ਕੁਛ ਤਾਂ ਕਰੀ ਨਹੀਂ, ਇਹ ਗਲਤ ਨਹੀਂ ਲੱਗਦਾ ਤੈਨੂੰ?
ਗਲਤ ਹੈ?
ਹਾਂ।
ਤੈਨੂੰ ਲੱਗਦਾ ਉਹ ਗਲਤ।
ਨਹੀਂ, ਤੈਨੂੰ ਗਲਤ ਨਹੀਂ ਲੱਗਦਾ? ਮੈਂ ਤੈਨੂੰ ਉਹੀ ਪੁੱਛਦਾ।
ਨਹੀਂ ਲੱਗਦਾ ਮੈਨੂੰ ਗਲਤ।
ਕਿਉਂ ਨਹੀਂ ਲੱਗਦਾ ਹੈਗਾ?
ਮੈਂ ਪਿਆਰ ਕਰਦੀ ਯਾਰ ਤੈਨੂੰ।
ਪਿਆਰ ਤਾਂ ਆਪਦੀ ਥਾਂ ਤੇ ਰਹਿ ਗਿਆ, ਤੇਰਾ ਰਿਸ਼ਤਾ ਕੀ ਹੈ ਮੇਰੇ ਨਾਲ? ਤੂੰ ਇਹ ਵੀ ਦੇਖ, ਦਿਓਰ ਭਰਜਾਈਆਂ ਗਿਆ, ਠੀਕ ਹੈ। ਚੱਲ ਮੰਨਿਆ ਵੀ ਤੂੰ ਵੀ ਉਸੇ ਉਮਰ ਦੀ ਆ, ਮੈਂ ਵੀ ਉਸੇ ਉਮਰ ਦਾ ਹਾਂ, ਠੀਕ ਹੈ। ਹਾਂ, ਫਿਰ ਤੂੰ ਲੱਗਦੀ ਤਾਂ ਮੇਰੀ ਭਾਬੀ ਆ। ਕੀ ਫਿਰ ਮੈਂ ਤੈਨੂੰ ਉਹੀ ਪੁੱਛਿਆ।
ਫਿਰ ਭਾਬੀ ਦਾ ਹੱਕ ਨਹੀਂ ਹੈਗਾ ਪਿਆਰ ਕਰਨ ਦਾ? ਭਾਬੀ ਦੀ ਕੋਈ ਜ਼ਿੰਦਗੀ ਨਹੀਂ ਹੈਗੀ ਕੋਈ।
ਯਾਰ ਫਿਰ ਤੂੰ ਭਾਬੀ ਵਾਲਾ ਪਿਆਰ ਕਰਨਾ ਤੂੰ।
ਮੈਨੂੰ ਭਾਬੀ ਵਾਲਾ ਪਿਆਰ ਨਹੀਂ ਚਾਹੀਦਾ, ਮੈਨੂੰ ਵੱਧ ਕੇ ਚਾਹੀਦਾ।
ਫਿਰ ਤੂੰ ਹੁਣ ਬਾਈ ਨਾਲ ਧੋਖਾ ਕਰੀ ਜਾਂਦੀ ਹੈ।
ਹੁਣ ਨਾ ਤਾਂ ਮੈਂ ਇੱਥੇ ਰਹਿਣ ਜੋਗਰੀ ਹਾਂ, ਨਾ ਮੈਂ ਛੱਡ ਕੇ ਜਾਣ ਜੋਗਰੀ ਹਾਂ, ਨਾ ਤੁਸੀਂ ਮੈਨੂੰ ਜਾਣ ਦੇਵੋ। ਇਹ ਤਾਂ ਤੈਨੂੰ ਵੀ ਪਤਾ ਵਾ। ਫਿਰ ਮੈਂ ਕਰਾਂ ਤਾਂ ਕੀ ਕਰਾਂ?
ਫਿਰ ਚੱਲ ਕੋਈ ਗੱਲ ਨਹੀਂ, ਕਿਉਂ ਟੈਨਸ਼ਨ ਲੈਤੀ ਆ ਬਸ।
ਕਿਉਂ ਟੈਨਸ਼ਨ ਲੈਤੀ ਆ ਹੁਣ?
ਠੀਕ ਹੈ ਨਾ?
ਠੀਕ ਹੈ।
ਹੁਣ ਆਪਦਾ ਬਸ ਟੈਨਸ਼ਨ ਫਰੀ ਰਹਿ। ਜੱਟ ਤੇਰਾ ਸੀ, ਤੇਰਾ ਹੈ ਤੇ ਤੇਰਾ ਰਹੂਗਾ।
ਹਾਏ, ਆਹੀ ਤਾਂ ਸੁਣਨਾ ਸੀ ਮੈਂ।
ਠੀਕ ਹੈ। ਠੀਕ ਹੈ।
ਠੀਕ ਹੈ।
ਬਸ ਓਕੇ, ਹੁਣ ਕੰਮ ਕਰ ਲੈ, ਕਰ ਲੈ, ਕਰ ਲੈ, ਕਰ ਲੈ, ਕਰ ਲੈ, ਛੱਡ ਦੇ, ਮੈਂ ਭੱਜਣ ਨਹੀਂ ਲੱਗਿਆ ਹੈਗਾ।
ਮੈਂ ਭੱਜਣ ਦਿੰਦੀ ਨਹੀਂ ਤੈਨੂੰ।
ਫਿਰ ਕਿ ਬਾਈ ਜੇ ਜਵਾਕਾਂ ਵਾਂਗੂ ਉਂਗਲ ਕਿਉਂ ਫੜੀ? ਹੁਣ ਮੈਂ ਨਾਲ ਜਾਵਾਂ?
ਲਓ ਲਓ ਜੀ।
ਠੀਕ ਹੈ, ਚੱਲ। ਗੱਲ ਤਾਂ ਯਾਰ ਇਹਦੀ ਵੀ ਸਹੀ ਆ ਹਨਾ, ਆਪਾਂ ਕੀਤਾ ਤਾਂ ਧੋਖੀ ਸੀਗਾ ਨਾ, ਵੱਡੀ ਉਮਰ ਹੁੰਦੀ ਚੱਲ ਜਾਂਦਾ। ਹੁਣ ਅੱਲੜ ਪੁਰਾਣੀ ਜਵਾਨੀ ਆ ਯਾਰ ਹਨਾ, ਉਮਰ ਆ ਜਵਾਕੜੀ ਆ ਹਲੇ, ਇਹਨੂੰ ਤਾਂ ਹੱਕ ਆ ਯਾਰ ਹਨਾ ਸਾਰਾ ਕੁਛ, ਇਹਦੀਆਂ ਵੀ ਖੁਸ਼ੀਆਂ ਨੇ, ਅਰਮਾਨ ਨੇ ਹਨਾ, ਜਜ਼ਬਾਤ ਨੇ। ਪਰ ਆਪਾਂ ਹੁਣ ਯਾਰ ਕੀ ਕਰੀਏ ਯਾਰ ਹਨਾ, ਕੰਮ ਟੇਢਾ ਹੋ ਗਿਆ, ਹੁਣ ਨਾ ਕੁਛ ਕਰਨ ਜੋਗਰੇ। ਚੱਲ ਜੇ ਖੁਸ਼ੀ ਮਿਲਦੀ ਆ ਯਾਰ, ਆਪਣੇ ਦੋ ਬੋਲਾਂ ਨਾਲ ਹਨਾ। ਚੱਲ ਇਹਦੀ ਜ਼ਿੰਦਗੀ ਠੀਕ ਹੈਗੀ, ਲੰਘ ਜੂਗੀ ਇਹਦੀ ਜ਼ਿੰਦਗੀ ਤਾਂ, ਨਾ ਆਪਾਂ ਨਰਕ ਕਰੀਏ। ਜਿਹੜਾ ਆਪਣੇ ਨਾਲ ਬਣੂਗਾ ਦੇਖੀ ਜਾਊਗਾ ਫਿਰ ਬਈ, ਹੋਰ ਕੀ ਹੈ। ਚੱਲ ਦੇਖਦੇ ਹਾਂ।
ਚੱਲ ਭਾਂਡੇ ਰਹਿ ਗਏ ਚਾਰ, ਇਹ ਵੀ ਮਾਂਜ ਹੀ ਦੇਵਾਂ, ਫੇਰ ਹੀ ਕੱਪੜੇ ਧੋਊਂਗੀ। ਸਾਰਾ ਦਿਨ ਕੰਮ ਹੀ ਨਹੀਂ ਨਿਬੜਦੇ ਹੈਗੇ। ਕੇਰਾਂ ਭਾਂਡੇ ਠੀਕਰ ਦਾ ਕੰਮ ਨਿਬੜ ਗਿਆ, ਸਾਰਾ ਕੰਮ ਨਿਬੜ ਗਿਆ। ਨਾਲੇ ਧੁੱਪ ਆਈ ਜਾਂਦੀ ਹੈਗੀ ਹੁਣ ਇੱਥੇ।
ਹਾਂਜੀ, ਆਇਓ?
ਬਸ ਵੈਸੇ ਹੀ ਪੈ ਗਈ ਸੀ।
ਕੀ ਗੱਲ?
ਨਾ ਉਹੀ ਪੈ ਗਈ ਸੀ।
ਇਹ ਤਾਂ ਖੁਸ਼ ਆ ਮੰਨ ਜਾ, ਮੇਰਾ ਵੀ ਖੁਸ਼।
ਹਾਂ, ਤੇਰਾ ਮਨ ਖੁਸ਼ ਆ ਤਾਂ ਮੇਰਾ ਵੀ ਖੁਸ਼। ਹਾਂ, ਮੈਂ ਕਿਹਾ ਬੜੀਆਂ ਮੁੱਛਾਂ ਮਾਛਾਂ ਕੁੰਡੀਆਂ ਕਰੀਆਂ ਜਨਾਬ।
ਅੱਜ ਤਾਂ ਤੇਰੇ ਖਾਤਰੀ ਸਾਰਾ ਕੁਝ ਕਰਿਆ, ਬੜੀ ਤਿਆਰੀ ਤੇਰੀ ਖਿੱਚੀ ਆ ਜੱਟ ਨੇ ਵੀ। ਦੇਖ ਬਟਕਾ ਭਰਿਆ।
ਤਿਆਰੀ ਖਿੱਚੀ ਆ।
ਚੱਲ ਫਿਰ ਚੱਲੀਏ ਸਿਮਲੇ ਸੁਮਲੇ।
ਸ਼ਿਮਲੇ?
ਹਾਂ, ਸਿਮਲੇ ਜਾਣਾ ਟੂਰ ਤੇ।
ਮੈਨੂੰ ਪੁੱਛਿਆ ਹੀ ਨਹੀਂ।
ਤੇ ਮੈਨੂੰ ਪਤਾ ਸੀ ਉਹ ਤਾਂ ਮੈਂ ਤਿਆਰੀ ਹੋਊਗੀ।
ਅੱਛਾ, ਟਿਕਟਾਂ ਟੁਕਟਾਂ ਬੁੱਕ ਕਰਾਇਆ ਹੈ।
ਮੈਂ ਸਾਰਾ ਕੁਝ ਓਕੇ ਕਰਕੇ ਆਇਆ।
ਚੱਲ ਫਿਰ ਜੇ ਤੂੰ ਤਿਆਰ ਆ
ਓਕੇ ਕਰਿਆ, ਫਿਰ ਮੈਂ ਵੀ ਤਿਆਰ ਹਾਂ।
ਫਿਰ ਆਪਾਂ ਵੀ ਤਿਆਰ ਆ, ਮੈਂ ਵੀ ਚੱਲੂੰਗੀ। ਤੇ ਐਂ ਕਰੋ,
ਚਲੋ ਜੀ, ਸਿਮਲੇ ਨੂੰ ਚੱਲ ਗਈ ਨਾ ਜਾਣਾ, ਸਿਮਲੇ ਚੱਲਣਾ।
ਮੈਂ ਬੜਾ ਖੁਸ਼ ਲੱਗ ਰਿਹਾ ਹੈਗਾ।
ਅੱਜ ਤਾਂ ਬੜਾ ਚਾਅ ਚੜਿਆ ਹੋਇਆ।
ਨਸ਼ਾ ਵੀ ਨਹੀਂ ਕਰਿਆ ਕੋਈ ਫਿਰ।
ਨਾ, ਨਸ਼ਾ ਨੁਸ਼ਾ ਕਰਦੀ ਨਹੀਂ ਕੋਈ।
ਚੰਗਾ ਐਂ ਕਰਦੇ ਆ ਫਿਰ ਆਪਾਂ ਤਿੰਨੇ ਵਗ ਚੱਲਾਂਗੇ, ਜੱਸ ਨੂੰ ਵੀ ਨਾਲ ਲੈ ਜਾਂਗੇ।
ਹਾਂ, ਦੱਸੋ ਕੀ ਲਾਉਣਾ?
ਗੁੱਸੇ ਕਿਉਂ ਹੁੰਨੇ ਹੋਗੇ ਫਿਰ? ਉਹ ਕੱਲਾ ਇੱਥੇ ਕੀ ਕਰੂ?
ਉਹ ਜਾਣਾ ਫਿਰ ਕੱਲਿਆਂ ਨੇ ਆ। ਉਹਨੂੰ ਅੱਡ ਲੈ ਜੂ ਮੈਂ, ਅੱਡ ਕਮਾ ਲਿਓ।
ਚੱਲ ਤੂੰ ਬਾਅਦ ਚੋਂ ਕਮਾ ਲਏਗਾ। ਚੱਲ
ਉਹਦੇ ਦੁਬਾਰੇ ਵੇਲੇ ਪਾਉਂਦੀ ਨਾਲ ਹੀ ਬਈ ਚੱਲੂ, ਐ ਕਰ ਲਾ ਤਿੰਨੀ ਵਜੇ ਚੱਲਣਾ।
ਅੱਛਾ, ਹੁਣ ਕੱਲਿਆਂ ਨੇ ਜਾਣਾ ਹੈ।
ਹੁਣ ਤਾਂ ਕੱਲੇ ਚੱਲਣਾ।
ਚੱਲ ਤੁਸੀਂ ਜਨਾਬ,
ਕਿਹੜਾ ਸਿਮਲਾ ਸੁਮਲਾ ਦੇਖ ਕੇ ਫਿਰ ਦੇਖੀ ਸੀ।
ਚੱਲ ਜਨਾਬ ਤੁਸੀਂ ਖੁਸ਼ ਹੋਣੇ ਚਾਹੀਦੇ ਹੋ, ਕੱਲੇ ਵਗ ਚੱਲਾਂਗੇ।
ਨਾਲੇ ਤੈਨੂੰ ਸਿਲਮੇ ਦਿਖਾ ਕੇ ਲਿਆਉਂ ਪੰਜ ਤੋਂ ਤੇ ਸਿਲਮੇ ਦੇਖਿਆ ਕਦੇ?
ਅੱਛਾ, ਮੈਨੂੰ ਕਿਹਨੇ ਦਿਖਾਈ ਹੈ?
ਦੇਖੇ ਨਹੀਂ ਕਦੇ? ਫਿਰ ਹੁਣ ਐਂ ਦਿਖਾ ਕੇ ਲਿਆਊਂ ਤੈਨੂੰ। ਸਿਲਮਿਆਂ 'ਚ ਪਤਾ ਕੀ ਕੀ ਹੁੰਦਾ? ਵੈਸਾ ਬਟੂਆ ਤਾਈਆਂ ਵਰ ਕੇ ਲਿਆ ਮੈਂ ਕਿਹਾ ਕੁਛ ਹੀ ਲੱਗ ਜੇ, ਅੱਜ ਜਾਣਾ ਹੀ ਜਾਣਾ ਮੈਂ ਸੋਨੀ ਨਾਲ।
ਜੋ ਦੇਖਿਆ ਹੀ ਨਹੀਂ।
ਅੱਜ ਤਾਂ ਨੀਂਦ ਗਈ।
ਚੱਲ ਫਿਰ ਚੱਲਾਂਗੇ, ਕੋਈ ਗੱਲ ਨੀ।
ਚਲੋ ਫਿਰ।
ਕਰਾਂ ਤਿਆਰੀ?
ਕਰ ਲਾ, ਹੋਰ ਕਰਨੀ ਆ ਤੇਰੀ? ਮੈਨੂੰ ਤਾਂ ਬਹੁਤ ਟੌਰ ਫੋਰ ਜੀ ਲੱਗਦੀ ਆ।
ਮੈਂ ਟੌਰ ਫੋਰ ਕਿੱਥੋਂ ਲਾ ਲਈ ਹਜੇ?
ਉਹ ਇੰਨੀ ਵਾਧੂ ਹੁੰਦੀ ਹੁੰਦੀ ਆ, ਬਾਹਰ ਬਾਹਲੀ ਵੀ ਨਹੀਂ ਹੁੰਦੀ ਹੁੰਦੀ। ਮੈਂ ਤਾਂ ਕਿਤੇ ਖੋ ਕੇ ਲੈ ਗਏ ਜੇ ਕੋਈ ਹੋਏ।
ਅੱਛਾ, ਜੇ ਮੈਂ ਟੌਰ ਲਾ ਲਈ ਕੋਈ ਖੋ ਕੇ ਲੈ ਜਾਊਗਾ?
ਹੋਰ ਨਾ ਪਤਾ ਲੱਗੇ।
ਤੈਨੂੰ ਪਤਾ ਨਹੀਂ ਲੱਗਣਾ?
ਕਈ ਵਾਰੀ ਤੂੰ ਤਾਂ ਹੁਣ ਸੀਟ ਤੇ ਅੱਡ ਬੈਠੀ, ਮੈਂ ਅੱਡ ਬੈਠਾ, ਉਹਦੇ ਭੀੜ ਹੋ ਜੇ, ਭੀੜ ਭੂੜ ਹੋ ਜੇ ਤੇ ਨਾ ਜਾਣੇ ਬੋਝ ਕੇ ਬਾਂਹ ਫੜੀ ਤੇ ਥੱਲੇ ਤਾਰ ਲੈ, ਫੇਰ ਮੇਰਾ ਕੀ ਬਣੂ?
ਅੱਛਾ, ਅੱਡ ਬੈਠੇਗਾ ਸੀਟ ਤੇ? ਕਿਉਂ? ਅੱਛਾ। ਅੱਛਾ। ਅੱਛਾ,
ਬਾਈ ਡੋਰ ਨਹੀਂ ਲਾਉਂਦੇ ਹੁੰਦੇ ਬਾਹਰ, ਬਾਹਰ ਤਾਂ ਕਾਂਟੇ ਕੂੰਟੇ ਜੇ ਵੀ ਲਾ ਕੇ ਜਾਵੇ।
ਬੜੀਆਂ ਸਿਆਣੀਆਂ ਗੱਲਾਂ ਕਰਦਾ ਹੈ ਨਾ।
ਮੈਂ ਨਾ ਦਿਮਾਗ ਬੜਾ ਕੰਮ ਕਰਦਾ।
ਚੱਲ ਠੀਕ ਹੈ, ਚੰਗਾ ਫਿਰ ਮੈਂ ਕੱਪੜੇ ਦੇ ਪੈਕ ਕਰਦਾ ਜਿਹੜੇ ਲੈ ਕੇ ਜਾਣੇ ਆ।
ਹਾਂ, ਕੱਪੜੇ ਕੁਪੜੇ ਪੈਕ ਕਰ ਲਓ।
ਠੀਕ ਹੈ, ਤੇਰੇ
ਅੱਜ ਮੈਨੂੰ ਚਾਅ ਚੜਿਆ ਹੋਇਆ ਤੇ ਹਾਂ ਜਾਂਦੀ ਹੈ ਗੱਡੀ ਸੈਣ ਲੈਣੋ।
ਚੰਗਾ ਮੈਂ ਤਿਆਰ ਹੋ।
ਹਾਂ ਬਾਈ, ਕਿਵੇਂ ਕਿਹੜੀ ਰਿਸ਼ਤੇਦਾਰੀ ਜਿਹੜਾ ਆਉਂਦੇ ਹੋਈ ਜਵਾਕ ਚਕਾਤਾ ਇਹਨੂੰ?
ਹਾਂ, ਉਹ ਫੇਰ ਕੀ ਹੋ ਗਿਆ, ਬੱਚਾ ਤਾਂ ਸਮਾਂ ਦੀ ਖੜਿਆ ਲਾਂਗੇ 10 ਮਿੰਟ, ਆਪਾਂ ਸਾਰੀ ਚੱਕਾਂਗੇ, ਮੋਹ ਹੁੰਦਾ ਜਵਾਕ ਦਾ।
ਪੂਰੀ ਖੁਸ਼ ਹੋ ਰਹੀ ਹੈਗੀ ਬੱਚਾ ਦੇਖ ਕੇ।
ਹੈਂ, ਹੋਰ ਹੁਣ ਮੈਂ ਬੱਚੇ ਨੂੰ ਦੇਖ ਕੇ ਤਾਂ ਮੈਨੂੰ ਤਾਂ ਆਪ ਚਾਅ ਚੜਦਾ ਵੀ ਜਵਾਕ ਤਾਂ
ਮੈਨੂੰ ਤਾਂ ਚਾਅ ਚੜਿਆ ਪਿਆ ਗਾ, ਮੈਂ ਤਾਂ ਇੱਥੇ ਹੀ ਰਹਿ ਜਾਂਦੀ ਆ।
ਤੂੰ ਮੈਨੂੰ ਐਂ ਦੱਸ ਦੇ ਰਿਸ਼ਤੇਦਾਰੀ ਚ ਆਇਆ ਕਿਵੇਂ ਆ?
ਰੱਬ ਦਾ ਰੂਪ ਹੁੰਦਾ।
ਮੈਨੂੰ ਤਾਂ ਆਪ ਨੀ ਦੱਸਿਆ ਕੁਛ, ਚੱਲੋ ਚੱਲੋ ਬਸ।
ਕੋਈ ਤੇਰੀ ਬੋਡੀ ਦੇਖਣ ਆਏ ਇੱਥੇ, ਹੋਰ ਕਿਵੇਂ ਆਇਆ?
ਬੋਡੀ ਕਿਵੇਂ, ਮਤਲਬ ਕੀ?
ਤੈਨੂੰ ਰਿਸ਼ਤਾ ਕਰਾਉਂ ਉਹਦਾ।
ਲੈ
ਕੀ ਗੱਲ, ਤੂੰ ਗੱਲ ਹੀ ਨਹੀਂ ਕਰੀ ਹੈਗੀ ਘਰੇ, ਤੂੰ ਉਰੇ ਆ ਕੇ ਦੱਸ ਦਾਂਗਾ।
ਤੇ ਹੋਰ ਹੁਣ ਐਂ ਘਰੇ ਗੱਲਾਂ ਕਰਨ ਲੱਗੇ, ਫਿਰ ਘਰੇ ਥੋੜੀ ਗੱਲਾਂ ਕਰਦੇ ਹੁੰਦੇ ਨੇ ਬਾਹਰ। ਉਹ ਤਾਂ ਮੌਕੇ ਦੀ ਦੱਸਿਆ ਕਿ
ਹੌਲੀ ਬੋਲਣਾ, ਕਿਸੇ ਦੇ ਘਰੇ ਬੈਠੇ ਆਂ, ਰਿਸ਼ਤੇਦਾਰੀ ਚ ਆਏ ਆਂਗੇ। ਹਾਂ ਬੋਲਦਾਗਾ
ਕਿਸੇ ਦੇ ਘਰੇ ਕਿਉਂ ਬੈਠੇ ਆ ਆਪਦੇ, ਆਪਾਂ ਨੂੰ ਕੀ ਕੋਈ ਬਗਾਨਾ ਇੱਥੇ।
ਫਿਰ ਤੂੰ ਕੋਈ ਗੱਲ ਇਹੋ ਜਿਹੀ ਸੀ ਤੂੰ ਦੱਸ ਤਾਂ, ਤੂੰ ਤਾਂ ਕਹਿੰਦਾ ਉਹੀ ਜਾ ਕੇ ਆਉਣਾਗਾ, ਮੈਂ ਤਾਂ ਇੱਥੇ
ਫਿਰ ਐਂ ਸੁਣਦਾ ਨਾ ਤੁਸੀਂ ਮੇਰੇ ਨਾਲ ਤੁਰਨਾ ਨਹੀਂ ਸੀ, ਤੇ ਫਿਰ ਮੈਂ ਕਿਹਨੂੰ ਲਿਆਉਂਦਾ?
ਹੱਦ ਹੋ ਗਈ, ਲੈ ਮੈਂ ਨੀ ਵਿਆਹ ਵੂਹ ਕਰਾਉਂਦਾ ਹਲੇ ਯਾਰ।
ਕਰਾਉਂਦਾ ਕਿ ਮੈਂ ਨਹੀਂ, ਮੈਂ ਕਰਾਉਂ।
ਆ ਕੋਈ ਗੱਲ ਆ ਬਈ ਯਾਰ,
ਤੈਨੂੰ ਕੁੜੀ ਕਬੂਤਰ ਵਰਗੀ ਦਿਖਾਊਂਗਾ, ਦੇਖੀ ਸਹੀ।
ਮੈਨੂੰ ਤਾਂ ਕੋਈ ਕਬੂਤਰ ਕਬਾਤਰ ਵਰਗੀ ਦੀ ਲੋੜ ਨਹੀਂ ਹੈਗੀ ਹਲੇ, ਜਦੋਂ ਜੀ ਕੀਤਾ ਕਰਵਾ ਲੂੰ ਹਲੇ।
ਫਿਰ ਕਹਿੰਦਾ ਮੈਂ ਬਾਏਂ ਬਟਾ ਕਿ ਤੂੰ ਬਟਾ, ਪਹਿਲਾਂ ਇਹ ਦੱਸ।
ਬਈ ਯਾਰ ਮੇਰੀ ਉਮਰ ਹੀ ਨਹੀਂ ਹੋਈ।
ਉਮਰ ਕਿਉਂ ਨਹੀਂ?
ਲੈ
ਰਿਸ਼ਤਾ ਤਾਂ ਮੈਂ ਕਰਾਉਂ ਯਾਰ, ਮੈਨੂੰ ਸੁੱਖ ਹੋ ਜੂਗਾ।
ਕਰਾਉਣਾ। ਉਹ ਫਿਰ ਤੈਨੂੰ ਮੈਂ ਸਮਝਾਇਆ ਤਾਂ ਹੈਗਾ ਸੀ ਘਰੇ, ਤੈਨੂੰ ਸਮਝ ਨਹੀਂ ਆਉਂਦੀ ਹੁੰਦੀ ਗੱਲ ਦੀ।
ਨਾ ਸੁੱਖ ਹੋ ਜੂਗਾ ਮੈਨੂੰ,
ਤੈਨੂੰ ਕਾਹਦਾ ਸੁੱਖ ਹੋ ਜਾਊਗਾ? ਕੰਮ ਕਰਦਾ ਸਾਰਾ ਕੁਝ ਕਰਦਾ ਇਹ।
ਮੈਨੂੰ ਐ ਸੁੱਖ ਹੋ ਜੂ। ਤੈਨੂੰ ਤਾਂ ਐਂ ਮੇਰੇ ਮੂਹਰੇ ਪਾਣੀ ਭਰੀ ਜਾਂਦਾ, ਦੇਖਿਆ ਗੱਲਾਂ ਕਰਦੀ ਵੀ ਮੇਰਾ ਗੋਲਾ ਧੰਦਾ ਕਰੀ ਜਾਂਦਾ ਇਹ। ਐ ਨਹੀਂ ਮੈਂ ਕਰਨ ਦਿੰਦਾ ਹੈਗਾ।
ਲੈ
ਤੇ ਫਿਰ ਜਦ ਵਿਆਹ ਹੈਗਾ ਫਿਰ ਕਿਹੜਾ ਇਹ ਮੇਰਾ ਦਿਓਰ ਨਹੀਂ ਰਹੂਗਾ, ਫਿਰ ਵੀ ਤਾਂ ਕੰਮ ਕਰੂਗਾ ਹੀ।
ਤੇ ਹੋਰ ਤਾਂ ਊਂ ਰਹੂਗਾ ਫਿਰ, ਆਪਦੇ ਘਰ ਵਾਲੀ ਦੇ ਆਖੇ ਲੱਗਿਆ ਕਰੂ, ਤੇਰੇ ਥੋੜੀ ਲੱਗਿਆ ਕਰੂ ਇਹ।
ਦੇਖ ਲੈ,
ਗੱਲਾਂ ਕਰਦੀ ਆ ਦੇਖ।
ਘਰ ਵਾਲੀ ਰੱਖ ਲੱਗਿਆ ਕਰੂ। ਚੱਲ ਕੋਈ ਨੀ, ਫਿਰ ਭਾਬੀ ਦੇ ਫਰਜ਼ ਵੀ ਨਿਭਾਊਗਾ ਇਹ।
ਹਾਂ, ਹੁਣ ਤੈਨੂੰ ਐ ਵੀ ਮੇਰੇ ਮਗਰ ਇਹ ਲੱਗ ਲਾਂਦਾ, ਤੈਨੂੰ ਐ ਵੀ ਇਹ ਤਾਂ ਬਾਹਰ ਨੂੰ ਵਗ ਜਾਂਦਾ, ਇਹ ਤਾਂ ਮੈਂ ਗੋਲਾ ਧੰਦਾ ਕਰਾਈ ਜਾਂਦੀ ਹਾਂ। ਕਿਤੇ ਪਾਣੀ ਭਰਦੇ, ਕਿਤੇ ਮੈਸਾਂ ਨੂੰ ਨੀਰਾ ਪਾਦੇ, ਕਿਤੇ ਕੁਛ ਕਰਦੇ, ਕਿਤੇ ਕੁਛ ਕਰਦੇ।
ਫਿਰ ਇਹੀ ਸਿਆਣਾ ਗਾ ਜਿਹੜਾ ਕਰੀ ਜਾਂਦਾ, ਤੂੰ ਤਾਂ ਕੁਛ ਕਰਦਾ ਵੀ ਨਹੀਂ ਘਰੇ।
ਐ ਨੀ ਗੱਲਾਂ ਚੱਲਦੀਆਂ।
ਆ ਫਿਰ ਇਹਦਾ ਮੈਥੋਂ ਡਰਦਾ ਕਰੀ ਜਾਂਦਾ, ਤੇਰੇ ਮੂਹਰੇ ਨਹੀਂ ਕਰਦਾ ਕਰਦਾ ਇਹ।
ਹਾਂ ਇੱਥੇ
ਕਰ ਲਾ ਹੁਣ ਘਿਓ ਨੂੰ ਭਾਂਡਾ। ਤੂੰ ਹੀ ਕਹਿੰਦੀ ਸੀ ਨਾ ਆਇਆ ਫਲਾਨਾ ਮੈਂ ਮਨਾ ਲੂੰਗੀ ਬਾਈ ਨੂੰ, ਐਂ ਕਰ ਲੂੰ ਬਾਹ ਕਰ ਲੂੰ, ਲੈ ਮਨਾ ਲਾ।
ਦੱਸਿਆ ਨਹੀਂ ਕਰਿਆ ਨਹੀਂ, ਮੈਨੂੰ ਤਾਂ ਕਹਿੰਦਾ ਚੱਲ ਚੱਲੀਏਗੇ।
ਤੇ ਮੈਨੂੰ ਤਾਂ ਆਪ ਨੂੰ ਨਹੀਂ ਪਤਾ ਹੈਗਾ ਯਾਰ ਵੀ ਕੀ ਕਰਨਾ ਹੈ। ਮੈਂ ਤਾਂ ਕਹਿੰਦਾ ਮੇਰੀ ਰਿਸ਼ਤੇਦਾਰੀ ਆ ਦੂਰ ਦੀ, ਉੱਥੇ ਜਾ ਕੇ ਆਉਣਾ, ਕਦੇ ਗਏ ਨਹੀਂ ਹੈਗੇ।
ਮੈਂ ਤਾਂ ਆ ਕੇ ਆਇਆ ਖੁਸ਼ ਹੋ ਕੇ ਕਹਾਂ ਕਿਤੇ
ਅੱਖਾਂ ਹੀ ਨਾ ਕੱਢ,
ਮੈਂ ਕਿਹਾ ਚੱਲ ਸੋਨੀ ਨੂੰ ਲੈ ਚੱਲਦੇ ਆ।
ਕੱਢਾਂ ਨਾ ਫਿਰ।
ਅੜਾਂ ਗੋਲੀ ਪਈ ਆ ਗੁਆਂਢ ਰਿਸ਼ਤੇ ਰੁਸ਼ਤੇਦਾਰੀ ਨਹੀਂ ਮੈਂ ਜਾਣਾ।
ਚੁੱਪ ਕਰਕੇ ਬਹਿ ਜਾ, ਕਿਤੇ ਆਇਆਗਾ ਬਗਾਨੇ ਥਾਂ ਬੈਠਾਂਗਾ, ਤੈਨੂੰ ਸ਼ਰਮ ਨਹੀਂ ਆਉਂਦੀ?
ਮੈਂ ਕਿਤੇ ਬੈਠਾਂਗਾ ਭਾਵੇਂ ਦੀ ਗੱਲ ਕਰ, ਮੇਰੇ ਮੰਨੀ ਅੱਖਾਂ ਹੀ ਨਾ ਕੱਢੀ।
ਫਿਰ ਬੋਲਣ ਲੱਗਾ ਤਾਂ ਦੇਖ ਲਿਆ ਕਰ।
ਹੱਦ ਕਰੀ ਜਾਂਦੀ ਆ ਯਾਰ।
ਰਿਸ਼ਤਾ ਮੈਂ ਕਰਾਉਣਾ ਕਿ ਕਿਹਨੇ ਕਰਾਉਣਾ?
ਕਿਉਂ ਮੇਰਾ ਹੱਕ ਨਹੀਂ ਹੈਗਾ
ਵਿੱਚ ਤਾਂ ਤੂੰ ਆਏਂਗੀ, ਤੂੰ ਕੁੜੀ ਦੇਖੀ ਗਈ ਜੀ ਲਿਆ ਕੇ ਦੇਊਂ ਇਹਨੂੰ।
ਵਿੱਚ ਤਾਂ? ਫਿਰ ਕੁੜੀ ਦੇਖੀ, ਜਦੋਂ ਤੈਨੂੰ ਕਹੀ ਦਿੱਤਾ ਸੀ ਵੀ ਕੋਈ ਗੱਲ ਨਹੀਂ ਖੜ ਜਾ, ਤੇਰੇ ਕੀ ਏਡੀ ਅੱਗ ਲੱਗੀ ਐ ਇਹਦੇ ਵਿਆਹ ਕਰਾਉਣ ਦੀ।
ਤੇ ਮੈਂ ਇਹਨਾਂ ਨੂੰ ਵਿਆਹ ਕੇ ਫਿਰ ਬੰਦੇ ਦਾ ਕੀ ਪਤਾ ਹੁੰਦਾ ਕਦੋਂ ਅਟੈਕ ਟੂਕ ਹੋ ਜੇ ਚਾਹੇ ਮਰ ਜੇ।
ਮੈਂ ਤਾਂ ਹਟਦਾ ਨਹੀਂ ਬਾਈ, ਵਿਆਹ ਕਰਵਾਊ ਮੇਰਾ।
ਬੰਦੇ ਦਾ ਪਤਾ ਪਹਿਲਾਂ ਤੂੰ ਆਪ ਹੀ ਜਾਣੀ ਕਿੰਨੇ ਅਟੈਕ ਹੋ ਗਏ ਆਪਣੇ ਸਾਹਮਣੇ ਅੱਖਾਂ ਦੇ ਮੂਹਰੇ ਦੇਖਦੇ ਨੂੰ।
ਲਾ ਲਾ ਜ਼ੋਰ,
ਹਰੇਕ ਨੂੰ ਅਟੈਕ ਹੋ ਜਾਂਦਾ, ਹਰੇਕ ਨੂੰ ਹੋ ਜਾਂਦਾ,
ਚੱਲ ਕੋਈ ਗੱਲ ਨਹੀਂ, ਹੋਈ ਜਾਣ ਜਿਹੜਾ ਕੁਛ ਹੁੰਦਾਗਾ, ਮੈਂ ਕਿਸੇ ਤੋਂ ਕੀ ਲੈਣਾਗਾ।
ਹਰੇਕ ਨੂੰ ਅਟੈਕ ਹੋ ਜਾਂਦਾ।
ਪੁੱਠੇ ਕੰਮ ਕਰਿਆ ਕਰ। ਚੱਲ ਚੱਲੀਏ ਬਸ, ਕੋਈ ਕੁੜੀ ਨਹੀਂ ਦੇਖਣੀ ਹੈਗੀ।
ਕੀ ਪਤਾ ਮੇਰਾ ਹੋ ਜੇ ਚਾਹੇ ਇਹਦਾ ਹੋ ਜੇ, ਫਿਰ ਕਿਹਨਾਂ ਆਪਦੇ ਜਵਾਕਾਂ
ਜਾਣਾ ਹੀ ਪਊਗਾ।
ਤੂੰ ਚੱਲ, ਤੂੰ ਚੁੱਪ ਕਰਕੇ ਤੁਰ ਪਾ ਬਸ ਹੁਣ, ਚੱਲ ਠੀਕ ਹੈ ਨਾ, ਕੋਈ ਕੁੜੀ ਨਹੀਂ ਦੇਖਣੀ ਇੱਥੇ, ਕਿਸੇ ਨੂੰ ਨਹੀਂ ਬੁਲਾਉਣਾ ਹੈਗਾ।
ਜੱਲਿਆਂ ਚ ਰਲ ਜੂ। ਮੈਂ ਇਹਦਾ ਕੁੜੀ ਦਿਖਾ ਕੇ ਲਿਆਉਂਗਾ,
ਹਾਂ ਕੈਸੇ ਤਾਂ ਬਸ ਬਈ ਉਹੀ ਆਏ ਸੀਗੇ,
ਮੈਂ ਕਹਿ ਕੇ ਨਾ ਪੱਕੀ ਗੱਲ ਕਰਕੇ ਜਾਊਂਗਾ।
ਗੱਲ ਕਰ ਉਹਨਾਂ ਨਾਲ ਕਿ ਅਸੀਂ ਤਾਂ ਵੈਸੇ ਹੀ ਆਏ ਸੀਗੇ, ਕੋਈ ਕੁੜੀ ਕਾੜੀ ਦੇਖਣ ਨਹੀਂ ਆਏ ਹੈਗੇ।
ਆਹੋ ਠੀਕ ਆ, ਵੱਡੇ ਗੱਲਾਂ ਮਰੀ ਜਾਂਦੀ ਆ ਯਾਰ।
ਹਾਂ ਮੈਂ ਮੂੰਹ ਨੀ ਬਈ ਵਿਆਹ ਕਰਵਾਉਂਦਾ, ਗੱਲ ਸਿੱਧੀ ਹੈਗੀ।
ਪੁੱਠੇ ਕੰਮਾਂ ਨੂੰ ਮੈਂ ਦੱਸਿਆ ਨਹੀਂ ਕਰਿਆ ਨਹੀਂ ਹੈਗਾ, ਮੈਨੂੰ ਕਹਿੰਦੇ ਉਹੀ ਜਾ ਕੇ ਆਉਣੇ ਹੈਗੇ।
ਫਿਰ ਹੁਣ ਮੈਨੂੰ ਕੀ ਪਤਾ ਹੈਗਾ, ਤੂੰ ਤਾਂ ਮੇਰੇ ਤੇ ਆ ਚੜਦੀ ਆ।
ਤੇ ਹੋਰ ਕੀ ਕਰਾਂ ਫਿਰ ਮੈਂ?
ਵੀ ਜਦੋਂ ਮੈਨੂੰ ਪਤਾ ਹੀ ਨਹੀਂ ਗੱਲ ਤਾਂ ਫਿਰ ਮੈਂ ਕੀ ਕਰਾਂ? ਹੁਣ ਆਹ ਦੇਖ ਲੈ ਬੰਚੇ ਨੇ ਕੱਢਿਆ ਗਾ, ਫਿਰ ਤੂੰ ਮੈਨੂੰ ਕਹੀ ਜਾਂਦੀ ਸੀ ਕਿ ਹਾਂ ਵਿਆਹ ਕਰਵਾਉਣਾ ਵਾ, ਐ ਨਹੀਂ ਪਤਾ ਰਾਜ ਵਰਗੇ ਉਹਦੀ ਮਾਂ ਨੂੰ ਇਸੇ ਨਹੀਂ ਕਿਹਾ ਹੋਵੇ ਵੀ ਉਹਦਾ ਵਿਆਹ ਕਰਵਾਓ। ਤੂੰ ਮੈਨੂੰ ਕਹਿੰਦੀ ਸ਼ੱਕ ਕਰਦੀ ਸੀ ਵੀ ਇਹ ਕਹਿੰਦਾ ਉਹ ਕਹਿੰਦਾ ਹੈਗਾ। ਮੈਂ ਤਾਂ ਤੈਨੂੰ ਮਜ਼ਾਕ ਕਰੀ ਜਾਂਦਾ ਸੀ, ਵਿਆਹ ਵਿਆਹ ਵਿਆਹ। ਕਦੇ ਦੇਖਿਆ ਕਰੇ ਫੋਨ ਤੇ ਗੱਲ ਕਰਦਾ ਵੀ ਹਾਂ ਵਿਆਹ ਦੀ ਗੱਲ ਕਰਦਾ ਇਹ?
ਮੈਂ ਕਿਹੜਾ ਫਿਰ ਤੈਨੂੰ ਕਹਿਨੀ ਆ।
ਉਹ ਬਥੇਰਾ ਕਹਿਣੀ ਆ, ਤੂੰ ਵੀ ਉਹੀ ਜੀ ਹੈਗੀ।
ਹੈਂ ਚੱਲ ਉਹ ਪਹਿਲਾਂ ਕਹਿੰਦੀ ਸੀ, ਮੈਂ ਹੁਣ ਤਾਂ ਨੀ ਤੈਨੂੰ ਮੈਂ ਕਿਹਾ ਹੈਗਾ।
ਕਹਿੰਦੀ ਸੀ ਨੜੋ ਆ ਜਵਾਕ ਜਾ ਫੜਾ ਤੇ ਚੱਲ ਚੱਲੀਏ।
ਚੱਲ ਮੈਂ ਕਹਿੰਨੀ ਆ ਕਿ ਮੈਂ ਕਰ ਦਿਆਂਗੀ ਗੱਲ, ਕੋਈ ਲੋੜ ਨਹੀਂ ਹੈਗੀ, ਕੋਈ ਕੁੜੀ ਨਹੀਂ ਦੇਖਣੀ ਹੈਗੀ।
ਹਾਂ ਹਾਂ ਕੋਈ ਨਾ ਚੱਲ।
ਮਰੀ ਜਾਂਦੇ ਆ ਕਿ ਭਕਾਈ ਆ ਕੇ।
ਤਪਾ ਤਾ ਇਹਨਾਂ ਨੇ। ਊਂ ਤਾਂ ਵਧੀਆ ਜੇ ਵਿਆਹ ਹੋ ਜਾਂਦਾ ਮਿੱਤਰਾ, ਨਜ਼ਾਰੇ ਲੈਂਦਾ, ਊਂ ਹੋਣਾ ਨਹੀਂ ਹੈਗਾ। ਚੱਲ ਬਾਈ ਨੂੰ ਹੁੱਜ ਲਾ ਦਾਂਗੇ ਵੀ ਹਾਂ ਬਈ ਵਿਆਹ ਕਰਵਾ ਦੇ। ਸੋਨੀ ਦਾ ਕੀ ਪਤਾ ਬਈ, ਕਿਉਂ ਵਿਸ਼ਵਾਸ ਕਰੀਏ ਆਪਾਂ ਕਿਸੇ ਤੇ, ਆਪਦਾ ਘਰ ਵਸਾਈਏ। ਇਹੀ ਉਮਰ ਆ ਗਈ, ਕੱਲ੍ਹ ਨੂੰ ਕੀ ਪਤਾ ਕੀ ਹੋਵੇ, ਕੀ ਵਰਤ ਭਾਣਾ ਹੋ ਜੇ, ਜਵਾਕ ਹੋ ਜੇ, ਬਦਲ ਜੇ ਬਈ। ਚੱਲ ਕੋਈ ਗੱਲ ਨਹੀਂ, ਆਪਾਂ ਤਾਂ ਕਹਿੰਦੇ ਆ ਬਾਈ ਨੂੰ ਵੀ ਹਾਂ ਦੇਖ ਲਾ ਦੇਖ ਲਾ, ਕੋਈ ਗੱਲ ਨਹੀਂ, ਆਪਾਂ ਤਾਂ ਬਹਿ।
ਕੀ ਕਰਨਾ, ਜੀ ਵੀ ਨਹੀਂ ਲੱਗਦਾ ਸਾਰਾ ਦਿਨ।
ਕਿਵੇਂ ਸੋਨੀਆ ਬੈਠੀਆਂ?
ਕਿਉਂ?
ਹਾਂ।
ਮੇਰੀ ਮਰਜ਼ੀ, ਮੈਂ ਬਹਿ ਗਈ।
ਐ ਮਰਜ਼ੀ ਕਿਵੇਂ? ਕੋਈ ਗੱਲ ਤਾਂ ਹੋਈ ਹੋਊ। ਤੂੰ ਗੁੱਸੇ ਕਾਹਦੇ ਨਾਲ ਹੋ ਰਹੀ ਹੈ ਮੇਰੇ ਨਾਲ? ਹੈਂ?
ਤੈਨੂੰ ਪਤਾ ਹੀ ਨਹੀਂ ਹੈਗਾ।
ਤਾਂ ਵੀ ਕੋਈ ਗੱਲ ਤਾਂ ਦੱਸ ਫਿਰ ਮੈਨੂੰ। ਹੁਣ ਐਂ ਕੀ ਪਤਾ ਵੀ ਕਿਹੜੀ ਗੱਲ ਆ, ਗੱਲਾਂ ਤਾਂ ਬਾਹਲੀਆਂ ਹੋ ਜਾਂਦੀਆਂ ਘਰ 'ਚ।
ਗੱਲ ਤਾਂ ਦੱਸ ਤੇ ਤੂੰ ਗੱਲ ਦੱਸੀ ਸੀ ਲਿਜਾ ਕੇ ਕਿਸੇ ਦੇ ਘਰੇ ਉਹੀ ਬਿਠਾਤਾ, ਆਖੇ ਇੱਥੇ ਤਾਂ ਆਪਾਂ ਕੁੜੀ ਦੇਖਣ ਆਏ ਆਂਗੇ ਕਿਸੇ ਵਾਸਤੇ। ਕਿਹਾ ਸੀ ਕਿਸੇ ਨੇ ਤੈਨੂੰ? ਪੁੱਛਣਾ ਨਹੀਂ, ਕਰਨਾ ਨਹੀਂ ਹੈਗਾ ਪਹਿਲੇ। ਜਦੋਂ ਮੈਂ ਤੈਨੂੰ ਇੱਕ ਵਾਰੀ ਪਹਿਲਾਂ ਵੀ ਕਹਿ ਤਾ ਸੀਗਾ ਵੀ ਹਜੇ ਵਿਆਹ ਨਹੀਂ ਕਰਨਾ ਤਾਂ ਨਹੀਂ ਕਰਨਾ, ਫੇਰ ਵੀ ਤੂੰ ਊਈਂ।
ਚੱਲ ਫੇਰ ਕੀ ਹੋ ਗਿਆ, ਆਪਾਂ ਜੇ ਲੈ ਗਏ ਉਹਨੂੰ ਦਿਖਾਉਣ ਬਾਗ ਵੀ ਦਿਖਾ ਦਾਂਗੇ, ਚੱਲ ਹਲ ਨਹੀਂ ਆਇਆ, ਚੱਲ ਤਾਂ ਕੀ ਆ।
ਉਹ ਤਾਂ ਚੱਲ ਤੇ ਝੇਪ ਮੰਨਦਾ ਗਾ ਵੀ ਵੱਡਾ ਗਾ ਬਾਈ ਹੈਗਾ, ਨਹੀਂ ਉਹ ਕੁਛ ਕਹਿੰਦਾ ਹੈਗਾ। ਮੈਨੂੰ ਤਾਂ ਉਹ ਕਹਿੰਦਾ ਹੀ ਆ ਵੀ ਮੈਂ ਤਾਂ ਕਰਾਉਣਾ ਨਹੀਂ ਹਜੇ।
ਚੱਲ ਉਹਦੀ ਮਰਜ਼ੀ ਹੈ ਫਿਰ, ਤੇਰੇ ਨਾਲ ਚੱਲ ਪਾਨੇ, ਤੇਰੀ ਮਰਜ਼ੀ ਹੈ ਕਿਵੇਂ ਕਰਨਾ ਕਰ ਲਓ।
ਫਿਰ ਜਦੋਂ ਮੈਂ ਤੈਨੂੰ ਕਹੀ ਦਿੱਤਾ ਸੀਗਾ ਵੀ ਹਜੇ ਰਿਸ਼ਤੇ ਦੀ ਕੋਈ ਗੱਲ ਨਾ ਛੇੜੀ।
ਫਿਰ ਆ ਮੇਰੇ ਨਾਲ ਗੁੱਸਾ ਕਾਹਦਾ ਹੈਗਾ?
ਫਿਰ ਹੁਣ ਤੇਰੇ ਨਾਲ ਹੀ ਗੁੱਸਾ ਕਰੂੰ, ਹੋਰ ਕਿਹਦੇ ਨਾਲ ਗੁੱਸਾ ਕਰਾਂ ਮੈਂ?
ਚੱਲ ਫਿਰ ਤੇਰੀ ਮਰਜ਼ੀ ਨਾਲ ਚੱਲ ਪਾਨੇ, ਲੈ ਤੂੰ ਕਰਾ।
ਉਹ ਕਹਿੰਦਾ ਹਜੇ ਮੈਂ ਕਰਵਾਉਣਾ ਹੀ ਨਹੀਂ।
ਆ ਫਿਰ ਨਾ ਹੀ ਕਰਾਉਂਦਾ, ਉਹਦੀ ਮਰਜ਼ੀ ਹੈ, ਫਿਰ ਨਾ ਕਰਾਵੇ।
ਬਸ ਫਿਰ ਇਹ ਤੋਂ ਬਾਅਦ ਗੱਲ ਨਾ ਛੇੜੀ ਹੁਣ ਕੋਈ ਵੀ ਉਹਦੇ ਵਿਆਹ ਬਾਰੇ।
ਮੈਂ ਕਹਿੰਦਾ ਹੀ ਨੀ, ਮੈਨੂੰ ਕੀ ਲੋੜ।